ਸਾਡੀ ਇਹ ਸ਼ਾਰਟ ਫਿਲਮ ਪੇਕੇ ਘਰ ਦਾ ਬੂਹਾ ਉਹਨਾਂ ਧੀਆਂ ਦੇ ਦਰਦਾਂ ਨੂੰ ਸਮਰਪਿਤ ਹੈ ਜਿਨ੍ਹਾਂ ਦੇ ਪੇਕੇ ਘਰ ਮਾਪੇ ਤਾਂ ਸਿਰ ਤੇ ਹੁੰਦੇ ਨੇ, ਪਰ ਫਿਰ ਵੀ ਵਿਚਾਰੀਆਂ ਪੇਕੇ ਜਾਣ ਨੂੰ ਤਰਸਦੀਆਂ ਹੀ ਰਹਿੰਦੀਆਂ ਨੇ, ਕਿਉਂਕਿ ਉਹਨਾਂ ਦੇ ਪੇਕੇ ਘਰ ਦੇ ਬੂਹੇ ਦੀ ਚਾਬੀ ਕਿਸੇ ਹੋਰ ਦੇ ਹੱਥ ਹੁੰਦੀ ਹੈ।
ਕੁੜੀ ਆਈ ਨਹੀਂ, ਕੁੜੀ ਬੁਲਾਈ ਗਈ ਹੈ।
ਨਾ ਨਾ ਬਾਹੂ, ਏਦਾਂ ਨਾ ਬੋਲ। ਧੀਆਂ ਤਾਂ ਆਪਣੇ ਮਾਪਿਆਂ ਦੇ ਪਿਆਰ ਦੀਆਂ ਖਿੱਚੀਆਂ ਉਦਾਂ ਹੀ ਆ ਜਾਂਦੀਆਂ।
ਕੀ ਗੱਲ, ਕੀ ਖੜੀ ਸੋਚੀ ਜਾਨੀ ਆ? ਬੜੀ ਢਿੱਲੀ ਜੀ ਖੜੀ ਆ। ਮਿਸਤਰੀ ਹਟਾ ਤੇ? ਹੋਰ ਭੈਣੇ, ਹਟਾਉਣੇ ਹੀ ਪਏ।
ਨਾ ਨਾ ਭੈਣੇ, ਜ਼ਿੰਦਗੀ ਆਪਾਂ ਨੂੰ ਤਾਂ ਔਖੀ ਲੱਗਦੀ ਹੈ ਕਿ ਆਪਾਂ ਸਾਰੇ ਸੌਖੀ ਭਾਲਦੇ ਆ। ਅੱਜ ਕੱਲ ਥਾਂ ਥਾਂ ਇਹੋ ਸਿਆਪੇ, ਘਰ ਘਰ ਇਹੋ ਹੀ ਰੌਲਾ ਹੈ।
ਮੈਂ ਤਾਂ ਵੀਰ ਬਾਹਲੀ ਔਖੀ ਆ।
ਸਤਿ ਸ਼੍ਰੀ ਅਕਾਲ ਭਾਬੀ। ਸਤਿ ਸ਼੍ਰੀ ਅਕਾਲ ਦੀਦੀ। ਮੈਂ ਤਾਂ ਪਹਿਲੇ ਹੀ ਦੇਖਦੀ ਸੀ, ਮੈਂ ਕਿਹਾ ਦੀਦੀ ਆਏ ਨਹੀਂ ਹੱਲੇ, ਮੰਮੀ ਨੇ ਤਾਂ ਘਰੇ ਹੰਗਾਮੀ ਮੀਟਿੰਗ ਬੁਲਾਈ ਹੋਈ ਹੈ, ਫੁੱਫੜ ਜੀ ਤਾਂ ਪਹੁੰਚ ਗਏ, ਦੀਦੀ ਕਿਵੇਂ ਪਿੱਛੇ ਰਹਿ ਜੂ?
ਉਹ ਨਹੀਂ ਨਹੀਂ ਭਾਬੀ, ਮੇਰਾ ਤਾਂ ਬਸ ਮਿਲਣ ਨੂੰ ਜੀ ਕੀਤਾ ਸੀ, ਮੈਂ ਤਾਂ ਤਾਂ ਆ ਗਈ ਆ।
ਚਲੋ।
ਮੀਟਿੰਗ ਦਾ ਤਾਂ ਮੈਨੂੰ ਕੁਝ ਪਤਾ ਹੀ ਨਹੀਂ। ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ ਪੁੱਤ, ਬੱਲੇ ਬੱਲੇ ਬੱਲੇ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ?
ਠੀਕ ਹੈ।
ਹੁਣ ਖੁਸ਼ ਹੈ? ਕੁੜੀ ਆ ਗਈ, ਕੱਢ ਲੈ ਜਿਹੜੀ ਦਿਲ ਦੀ ਭੜਾਸ ਕੱਢਣੀ ਹੈ।
ਕੁੜੀ ਆਈ ਨਹੀਂ, ਕੁੜੀ ਬੁਲਾਈ ਗਈ ਹੈ।
ਨਾ ਨਾ ਬਾਹੂ, ਏਦਾਂ ਨਾ ਬੋਲ। ਧੀਆਂ ਤਾਂ ਆਪਣੇ ਮਾਪਿਆਂ ਦੇ ਪਿਆਰ ਦੀਆਂ ਖਿੱਚੀਆਂ ਉਦਾਂ ਹੀ ਆ ਜਾਂਦੀਆਂ।
ਰਹਿਣ ਦੋ ਫੁੱਫੜ ਜੀ, ਐਵੇਂ ਸਫਾਈਆਂ ਹੀ ਨਾ ਦੋ। ਹੁਣ ਜੇ ਆ ਹੀ ਗਏ ਹੋ ਨਾ ਤੇ ਸਾਡਾ ਇੱਕ ਨਿਪਟਾਰਾ ਕਰਕੇ ਹੀ ਜਾਇਓ।
ਹੈ ਨਪਟਾਰਾ? ਕੀ ਗੱਲ ਹੋ ਗਈ ਭਾਬੀ?
ਤੁਸੀਂ ਤਾਂ ਐਦਾਂ ਹੈਰਾਨ ਹੋਣ ਦਾ ਡਰਾਮਾ ਕਰਦੇ ਹੋ ਜਿਵੇਂ ਤੁਹਾਨੂੰ ਕੁਝ ਪਤਾ ਹੀ ਨਹੀਂ। ਮੰਮੀ ਤਾਂ ਦੋਨਾਂ ਪੁੱਤਰਾਂ 'ਚ ਬੜਾ ਫਰਕ ਕਰਦੀ ਏ।
ਮਾਂ ਕਦੇ ਵੀ ਆਪਣੇ ਜਵਾਕਾਂ 'ਚ ਫਰਕ ਨਹੀਂ ਕਰਦੀ, ਤੂੰ ਇਹ ਕਿਵੇਂ ਸੋਚ ਲਿਆ?
ਕਰਦੀ ਕਿਉਂ ਨਹੀਂ? ਬਹੁਤ ਸਾਰੀਆਂ ਮਾਵਾਂ ਇਦਾਂ ਦੀਆਂ ਨੇ ਜਿਹੜੀਆਂ ਤਾਂ ਇੱਕ ਪੁੱਤ ਤੇ ਆਪਦਾ ਸਾਰਾ ਕੁਝ ਲਟਾ ਦਿੰਦੀਆਂ ਨੇ ਤੇ ਦੂਜੇ ਨੂੰ ਰੜੇ ਮੈਦਾਨ 'ਚ ਸੁੱਟ ਦਿੰਦੀਆਂ ਨੇ।
ਸ਼ੁਕਰ ਆ ਦੀਦੀ, ਤੁਸੀਂ ਘੱਟੋ ਘੱਟ ਕੋਈ ਸੱਚਾਈ ਤਾਂ ਦੱਸੀ, ਨਹੀਂ ਤਾਂ ਇੱਥੇ ਕੋਈ ਗਲਤੀ ਮੰਨਣ ਨੂੰ ਤਿਆਰ ਹੀ ਨਹੀਂ।
ਉਹ ਗਲਤੀ ਅਗਲਾ ਤਾਈ ਮੰਨੂ ਜੇ ਉਹਨੇ ਕੀਤੀ ਹੋਵੇ। ਤੂੰ ਐ ਆਪਣੇ ਦਿਲ 'ਚ ਐਵੇਂ ਕੜਤਣ ਨਾ ਪਾਲ, ਇਸ ਘਰ 'ਚ ਕੋਈ ਕਿਸੇ ਨਾਲ ਫਰਕ ਨਹੀਂ ਕਰਦਾ।
ਕਿਉਂ ਨਹੀਂ ਕਰਦੀ? ਫਰਕ ਕਰਦੀ ਸਾਡੀ ਮੰਮੀ ਤੇ ਸਾਡੇ ਹੱਥ 'ਚ ਠੂਠਾ ਫੜਾਉਣ ਨੂੰ ਕਾਹਲੀ ਏ। ਉਧਰ ਦੇਖ ਲਓ, ਸ਼ੇਰੇ ਵੀਰੇ ਦੀ ਕੋਠੀ ਤਿਆਰ ਹੁੰਦੀ ਪਈ ਏ, ਉਹ ਵੀ ਇਹਨਾਂ ਨੇ ਸਾਰਾ ਗਹਿਣਾ ਗੱਟਾ ਵੇਚ ਕੇ ਉਹਨੂੰ ਦੇ ਦਿੱਤਾ।
ਹਾਏ ਓ ਰੱਬਾ, ਇੰਨਾ ਝੂਠ ਬੋਲਦੀ ਆ ਤੂੰ। ਜੇ ਮੇਰੇ ਹੱਥ 'ਚ ਕੋਈ ਗਹਿਣਾ ਗੱਟਾ ਹੁੰਦਾ ਤਾਂ ਹੀ ਵੇਚਦੀ। ਸ਼ੈਲੀ ਦੇ ਗਹਿਣੇ ਮੈਂ ਸ਼ੈਲੀ ਨੂੰ ਦੇਤੇ, ਤੇਰੇ ਗਹਿਣੇ ਤੈਨੂੰ ਦਿੱਤੇ। ਰਹੀ ਗੱਲ ਮੇਰੇ ਗਹਿਣਿਆਂ ਦੀ, ਆਪਣੇ ਸਾਰੇ ਗਹਿਣੇ ਚੜਾ ਕੇ ਮੈਂ ਗੈਰੀ ਨੂੰ ਸੈੱਟ ਪਾਤਾ, ਬਾਕੀ ਇਹਦੀ ਸੱਸ ਨੂੰ ਬਾਲੀਆਂ ਪਾਤੀਆਂ।
ਆ ਜਿਹੜੀਆਂ ਮਨ ਪੱਕੀਆਂ ਐਫਡੀਆਂ ਕਰਾਈਆਂ ਉਹ ਤੋਂ ਹੀ ਮੁੱਕਰ ਜੋ, ਜਿਹੜੀਆਂ ਤੜਾ ਕੇ ਸ਼ੇਰੇ ਵੀਰੇ ਨੂੰ ਦੇਤੀਆਂ।
ਪਤਾ ਨਹੀਂ ਵਹੁਟੀ ਕੀ ਕਹੀ ਜਾਨੀ ਆ ਤੂੰ। ਜੋ ਮੇਰੇ ਕੋਲ ਸੀਗਾ ਉਹ ਤਾਂ ਮੈਂ ਤੁਹਾਨੂੰ ਦੋਨਾਂ ਵਹੁਟੀਆਂ ਨੂੰ ਵੰਡ ਕੇ ਦੇਤਾ। ਹੁਣ ਤਾਂ ਮੇਰੇ ਕੋਲ ਨਾ ਤੁਹਾਡੇ ਡੈਡੀ ਦੀ ਥੋੜੀ ਬਹੁਤੀ ਪੈਨਸ਼ਨ ਹੀ ਆਉਂਦੀ ਆ, ਜਿਹਦੀ ਮੈਂ ਦਵਾਈ ਬੂਟੀ ਕਰਦੀ ਆ, ਬਾਕੀ ਆਪਣੀ ਧੀ ਦਾ ਦਿਨ ਸੰਸਾਰ ਲੈਂਦੀ ਆ। ਮੇਰੀ ਗੱਲ ਤੇ ਯਕੀਨ ਕਰ ਪੁੱਤ, ਮੇਰੇ ਕੋਲ ਕੁਝ ਹੈ ਹੀ ਨਹੀਂ ਜਿਹੜਾ ਮੈਂ ਸ਼ੇਰੇ ਨੂੰ ਦੇਣਾ।
ਤੂੰ ਐਵੇਂ ਨਾ ਕਲਪ ਭੈਣੇ। ਇਹ ਸਾਡੇ ਨਿਆਣਿਆਂ ਨੂੰ ਨਾ ਵੈਸੇ ਵਹਿਮ ਹੁੰਦਾ ਵੀ ਸਾਡੇ ਬਜ਼ੁਰਗਾਂ ਨੂੰ ਪਤਾ ਨਹੀਂ ਕਿੰਨੇ ਕੁ ਖਜ਼ਾਨੇ ਪਏ, ਕਿੰਨੇ ਕੁ ਨੋਟ ਆ, ਕੀ ਹੈ ਕੁਛ।
ਅਸਲ 'ਚ ਤਾਂ ਮਾਂ-ਬਾਪ ਆਪਣੇ ਬੱਚਿਆਂ ਦੀਆਂ ਖੁਸ਼ੀਆਂ ਵਾਸਤੇ ਉਹਨਾਂ ਕੋਲ ਜੋ ਕੁਝ ਹੁੰਦਾ ਨਾ, ਉਹ ਪਹਿਲਾਂ ਬੱਚਿਆਂ ਨੂੰ ਦੇ ਹੀ ਚੁੱਕੇ ਹੁੰਦੇ ਆ।
ਉਹ ਤਾਂ ਵਿਚਾਰਾ ਆਪ ਹੀ ਇਧਰੋਂ ਉਧਰੋਂ ਪੈਸਿਆਂ ਦਾ ਬੰਦੋਬਸਤ ਕਰਕੇ ਘਰ ਪਾ ਰਿਹਾ ਆ।
ਉਹ ਮੇਰੇ ਕੋਲ ਵੀ ਆਇਆ ਸੀ, ਮੈਨੂੰ ਕਹਿੰਦਾ ਜੀ ਪੈਸੇ ਚਾਹੀਦੇ ਆ। ਮੈਂ ਗੱਲ ਸੁਣ ਪੁੱਤਰ, ਗੱਲ ਇਹ ਆ ਵੀ ਜੇ ਤਾਂ ਪੰਜ ਸੱਤ ਹਜ਼ਾਰ ਰੁਪਇਆ ਚਾਹੀਦਾ ਤੇ ਫਿਰ ਮੈਂ ਕਰ ਦਿੰਦਾ, ਜ਼ਿਆਦਾ ਤਾਂ ਮੈਂ ਕਰ ਨਹੀਂ ਸਕਦਾ। ਮੈਂ ਤੈਨੂੰ ਇਹ ਵੀ ਕਿਹਾ ਸੀ ਵੀ ਜੇ ਤੇਰੇ ਕੋਲ ਪੈਸੇ ਹੈ ਨਹੀਂ ਸੀ ਤਾਂ ਕੋਠੀ ਪਾਉਣ ਦਾ ਪੰਗਾ ਤੂੰ ਕਿਉਂ ਲਿਆ? ਮੈਨੂੰ ਕਹਿੰਦਾ ਵੀ ਨਿਆਣੇ ਹੁਣ ਬਰਾਬਰ ਦੇ ਹੋ ਗਏ, ਵੱਡੇ ਹੋ ਗਏ ਆ, ਤੇ ਕੱਲ ਨੂੰ ਤੁਹਾਡੇ ਹੋਣਾ ਹੀ ਆ, ਕਿਉਂ ਨਾ ਅਸੀਂ ਹੱਸਦੇ ਖੇਡਦੇ ਪਹਿਲਾਂ ਪਹਿਲਾਂ ਆਈ ਆਪਾਂ ਆਪਣੇ ਮਕਾਨ ਬਣਾ ਲਈਏ।
ਫੁੱਫੜ ਜੀ, ਤੁਹਾਡਾ ਹਾਲ ਤਾਂ ਟੋਬੇ ਦੇ ਗਵਾਹ ਡੱਡੂ ਵਰਗਾ ਹੈ। ਜਿਵੇਂ ਸ਼ੇਰਾ ਵੀਰਾ ਤੁਹਾਨੂੰ ਪੜਾਈ ਜਾਂਦਾ, ਉਵੇਂ ਰਟ ਰਟਾਈ ਤੁਸੀਂ ਬੋਲੀ ਜਾਂਦੇ ਹੋ।
ਹਾਂ ਭਾਬੀ, ਤੂੰ ਬਿਲਕੁਲ ਠੀਕ ਕਹਿੰਨੀ ਆ। ਮੈਨੂੰ ਤਾਂ ਆਪ ਇਹਨਾਂ ਦੋਨਾਂ ਤੇ ਸ਼ੱਕ ਆ ਵੀ ਇਹ ਸ਼ੇਰੇ ਵੀਰੇ ਨੂੰ ਚੋਰੀ ਚੋਰੀ ਪੈਸੇ ਦੇਈ ਜਾਂਦੇ ਨੇ। ਮੰਮੀ, ਆ ਤੇਰੇ ਲਈ ਬਹੁਤ ਮਾੜੀ ਗੱਲ ਆ ਵੀ ਤੂੰ ਇੱਕ ਵੀਰੇ ਨੂੰ ਤਾਂ ਪੁੱਛਦੀ ਨਹੀਂ ਤੇ ਦੂਜੇ ਦਾ ਘਰ ਭਰੀ ਜਾਨੀ ਆ।
ਆ ਨਾਲੇ ਦੀਦੀ, ਤੁਸੀਂ ਫੁੱਫੜ ਜੀ ਨੂੰ ਹਿਸਾਬ ਜਿਹੇ ਨਾਲ ਸਮਝਾਇਓ ਕਿ ਸਾਡੇ ਘਰ 'ਚ ਨਾ ਬਹੁਤੀ ਦਖਲਅੰਦਾਜ਼ੀ ਨਾ ਕਰਨ।
ਗੱਲ ਤਾਂ ਤੇਰੀ ਸਹੀ ਆ ਭਾਬੀ। ਮੰਨਿਆ ਕਿ ਡੈਡੀ ਮਰਨ ਮੌਕੇ ਘਰ ਦੀ ਸਾਰੀ ਜ਼ਿੰਮੇਵਾਰੀ ਆ ਫੁੱਫੜ ਜੀ ਹੁਣਾਂ ਨੂੰ ਸੰਭਾਲ ਗਏ, ਪਰ ਹੁਣ ਤਾਂ ਮੇਰੇ ਵੀਰੇ ਭਾਬੀ ਦੋਨੇ ਸਮਝਦਾਰ ਨੇ, ਘਰ ਦੀ ਸਾਰੀ ਜ਼ਿੰਮੇਵਾਰੀ ਆਪ ਚੱਕਣਗੇ। ਇਹ ਤਾਂ ਹੁਣ ਇਹਨਾਂ ਨੂੰ ਆਪ ਹੀ ਸੋਚਣਾ ਚਾਹੀਦਾ।
ਚੰਗਾ ਦੀਦੀ, ਮੈਂ ਨਾ ਬੱਚਿਆਂ ਨੂੰ ਸਕੂਲੋਂ ਲਿਆਵਾਂ, ਨਾਲੇ ਆਉਂਦੀ ਹੋਈ ਤੁਹਾਡੇ ਲਈ ਪੀਜ਼ਾ ਤੇ ਪਾਸਤਾ ਲਿਆਉਂਗੀ। ਆਈ ਮੈਂ ਦੋ ਮਿੰਟ।
ਭੋਰਾ ਸ਼ਰਮ ਕਰ ਲੈਂਦੀ ਬੋਲਣ ਲੱਗਿਆ ਨਾ, ਉਹਦੇ ਸਾਹਮਣੇ ਸਾਡੀ ਇੱਜ਼ਤ ਕੀ ਬਣਾਉਣੀ ਸੀ, ਉਲਟਾ ਸਾਡਾ ਬੇੜਾ ਗਰਕ ਕਰਕੇ ਰੱਖਦਾ।
ਮੇਰੀ ਹਾਲਤ ਦਾ ਤੈਨੂੰ ਸਾਰਾ ਪਤਾ, ਫਿਰ ਵੀ ਤੂੰ ਝੂਠ ਬੋਲ ਕੇ ਨੂੰਹ ਦੇ ਅੱਗੇ ਮੈਨੂੰ ਨੀਵਾਂ ਕਰਕੇ ਰੱਖਦਾ। ਧੀਆਂ ਤਾਂ ਮਾਵਾਂ ਦੇ ਸਾਹ 'ਚ ਸਾਹ ਲੈਂਦੀਆਂ ਨੇ, ਫਿਰ ਤੂੰ ਕਿਵੇਂ ਏਦਾਂ ਕੀਤਾ ਮੇਰੇ ਨਾਲ?
ਭੈਣੇ ਚੁੱਪ ਕਰ, ਚੁੱਪ ਕਰ। ਹੁਣ ਦੇ ਜਵਾਬ ਆਪਣੀ ਮਾਂ ਨੂੰ। ਪਹਿਲਾਂ ਆਪਣੀ ਭਰਜਾਈ ਦੇ ਝੂਠ ਦੇ ਵਿੱਚ ਹਾਂ 'ਚ ਹਾਂ ਮਿਲਾਈ ਗਈ ਆ, ਚੁੱਪ ਕਰਾ ਹੁਣ ਇਹਨੂੰ।
ਮੈਨੂੰ ਸਭ ਸੱਚ ਪਤਾ ਵੀ ਤੂੰ ਸ਼ੇਰੇ ਵੀਰੇ ਨੂੰ ਕੋਈ ਪੈਸਾ ਨਹੀਂ ਦਿੱਤਾ। ਮੈਂ ਹਲੇ ਪਰਸੋਂ ਹੀ ਤਾਂ ਜਾ ਕੇ ਆਈ ਆ ਸ਼ੇਰੇ ਵੀਰੇ ਕੋਲ।
ਕੀ ਗੱਲ, ਕੀ ਖੜੀ ਸੋਚੀ ਜਾਨੀ ਆ? ਬੜੀ ਢਿੱਲੀ ਜੀ ਖੜੀ ਆ। ਮਿਸਤਰੀ ਹਟਾ ਤੇ?
ਹੋਰ ਭੈਣੇ, ਹਟਾਉਣੇ ਹੀ ਪਏ। ਪਹਿਲਾਂ ਪੈਸਿਆਂ ਦਾ ਬੰਦੋਬਸਤ ਕਰਾਂਗੇ, ਫੇਰ ਮਿਸਤਰੀ ਲਗਾਵਾਂਗੇ।
ਨੀ ਕੰਮ ਕਾਹਤੋਂ ਰੋਕਣਾ ਸੀਗਾ? ਕਿਸੇ ਭੈਣ ਭਰਾ ਤੋਂ ਮੰਗ ਲੈਣੇ ਸੀਗੇ।
ਥੋੜੀ ਕੁ ਮਦਦ ਤਾਂ ਮੇਰੇ ਪੇਕਿਆਂ ਨੇ ਕਰਤੀ ਸੀ, ਕੁਛ ਇਹਨਾਂ ਦੀ ਭੈਣ ਨੇ ਮਦਦ ਕਰਤੀ ਸੀ। ਹੁਣ ਤਾਂ ਸਾਰੇ ਪੈਸੇ ਲੱਗ ਗਏ, ਹੁਣ ਤਾਂ ਅਸੀਂ ਖਾਲੀ ਹੋਏ ਬੈਠੇ ਆ।
ਕੰਮ ਰੁਕਦਿਆਂ ਰੁਕਦਾ ਰੋਕੀ ਜਾਂਦਾ ਵਾ। ਤੁਸੀਂ ਬੈਂਕ ਲੋਨ ਹੀ ਲੈ ਲਓ।
ਹਾਂ, ਉਹ ਆਪਣੀ ਭੈਣ ਨੂੰ ਲੈ ਕੇ ਬੈਂਕ ਹੀ ਗਏ ਹੋਏ ਨੇ, ਦੇਖੋ ਕੀ ਬਣਦਾ।
ਲੈ ਸ਼ੈਲੀ, ਹੁਣ ਆਪਣੀ ਸਾਰੀ ਟੈਨਸ਼ਨਾਂ ਖਤਮ ਹੋ ਗਈਆਂ। ਬੈਂਕ ਦਾ ਲੋਨ ਆਪਣਾ ਹੋ ਗਿਆ ਪਾਸ। ਆ ਦੀਦੀ ਉਹਨਾਂ ਨੇ ਆਪਣੇ ਉਹਦੀ ਗਰੰਟੀ ਪਾਤੀ ਹੈ।
ਸ਼ੁਕਰ ਆ ਰੱਬ ਦਾ, ਹੁਣ ਆਪਾਂ ਨੂੰ ਕੰਮ ਨਹੀਂ ਰੋਕਣਾ ਪੈਣਾ।
ਹੋਰ ਜੇ ਭੈਣ ਭਾਈ ਹੋਣ ਤਾਂ ਇਹੋ ਜਿਹੇ ਜਿਹੜੇ ਔਖੇ ਵੇਲੇ ਆਪਣੇ ਨਾਲ ਤਾਂ ਖੜ ਜਾਂਦੇ ਆ।
ਲੈ ਭੈਣੇ, ਤੈਨੂੰ ਤਾਂ ਬਹੁਤ ਬਹੁਤ ਵਧਾਈਆਂ ਹੈ। ਹੁਣ ਤਾਂ ਤੂੰ ਆਪਣਾ ਮਕਾਨ ਪੂਰਾ ਕਰ ਤੇ ਅਸੀਂ ਚਾਈ ਚਾਈ ਤੇਰੇ ਨਵੇਂ ਮਕਾਨ ਦੀ ਝੱਟ ਤੇ ਆਈਏ, ਹਨਾ।
ਗੱਲ ਤਾਂ ਆ ਸੀ, ਉਹ ਤਾਂ ਕਿਵੇਂ ਠੀਕਰੀ ਠੀਕਰੀ ਇਕੱਠੀ ਕਰਕੇ ਆਪਣਾ ਘਰ ਪਾਉਣ ਲੱਗੇ ਹੋਏ ਆ। ਮੰਮੀ, ਤੂੰ ਤਾਂ ਆਪਣੀ ਧੀ ਦੀ ਮਜਬੂਰੀ ਸਮਝ ਕੇ ਮੈਨੂੰ ਗਲ ਨਾਲ ਲਾ ਲਵੇਂਗੀ, ਤੇ ਫੁੱਫੜ ਜੀ, ਤੁਸੀਂ ਤਾਂ ਸਾਡੇ ਪਰਿਵਾਰ ਦੇ ਸਭ ਤੋਂ ਸਿਆਣੇ ਤੇ ਕਬੀਲਦਾਰ ਹੋਣ ਦੇ ਨਾਤੇ ਮੈਨੂੰ ਮਾਫ ਕਰਕੇ ਮੇਰੇ ਸਿਰ ਤੇ ਹੱਥ ਧਰਨ ਲਈ ਮਿੰਟ ਨਹੀਂ ਲਾਉਣਾ। ਤੇ ਜੇ ਮੈਂ ਭਾਬੀ ਕੋਲੇ ਤੁਹਾਡੇ ਬਾਰੇ ਜਾਂ ਸ਼ੇਰੇ ਵੀਰੇ ਦੇ ਹੱਕ 'ਚ ਬੋਲ ਦਿੰਦੀ, ਉਹਨੇ ਤਾਂ ਮਿੰਟਾਂ ਸਕਿੰਟਾਂ 'ਚ ਮੈਨੂੰ ਕਹਿ ਦੇਣਾ ਸੀ ਨਾ, ਜਾ ਫਿਰ ਤੂੰ ਸ਼ੇਰੇ ਵੀਰੇ ਕੋਲੇ ਹੀ ਜਾ, ਤੇ ਭਾਬੀ ਨੇ ਪੇਕਿਆਂ ਦਾ ਬੂਹਾ ਹਮੇਸ਼ਾ ਲਈ ਮੇਰੇ ਲਈ ਬੰਦ ਕਰ ਦੇਣਾ ਸੀ। ਤੇ ਮੈਂ ਬਹੁਤ ਸਾਰੀਆਂ ਧੀਆਂ ਦੇਖੀਆਂ ਨੇ ਜਿਹੜੀਆਂ ਪੇਕੇ ਜਾਣ ਨੂੰ ਤਰਸਦੀਆਂ ਨੇ, ਤੇ ਉਹਨਾਂ ਦੀਆਂ ਭਾਬੀਆਂ ਨੇ ਪੇਕਿਆਂ ਦੇ ਬੂਹੇ ਦੀ ਚਾਬੀ ਪਤਾ ਨਹੀਂ ਕਿੱਥੇ ਲੁਕੋ ਕੇ ਰੱਖੀ ਹੁੰਦੀ ਆ, ਉਹਨਾਂ ਨੂੰ ਧੀਆਂ ਨੂੰ ਪੇਕੇ ਨਹੀਂ ਵੜਨ ਦਿੰਦੀਆਂ।
ਤੁਸੀਂ ਆਪ ਹੀ ਧੀਆਂ ਦੇ ਦੁੱਖ ਦਾ ਅੰਦਾਜ਼ਾ ਲਾ ਸਕਦੇ ਹੋ ਕਿ ਅਜਿਹੀਆਂ ਧੀਆਂ ਵਿਚਾਰੀਆਂ ਕੀ ਕਰਨ, ਜਿਨ੍ਹਾਂ ਨੇ ਸਿਰਫ ਸੱਚ ਬੋਲਿਆ ਤੇ ਮਾਂ-ਬਾਪ, ਰਿਸ਼ਤੇਦਾਰ, ਭੈਣਾਂ ਭਾਈਆਂ ਦੇ ਹੱਕ ਵਿੱਚ ਹਾਂ ਦਾ ਨਾਰਾ ਮਾਰਿਆ। ਬਸ ਇਹੀ ਕਸੂਰ ਹੁੰਦਾ ਨਾ ਉਹਨਾਂ ਦਾ। ਤੇ ਕੀ ਭਾਬੀਆਂ ਨੂੰ ਨਹੀਂ ਚਾਹੀਦਾ ਕਿ ਘਰ ਦੀਆਂ ਧੀਆਂ ਨੂੰ ਪੇਕੇ ਆਉਣ ਤੋਂ ਨਾ ਰੋਕਣ? ਉਹ ਵੀ ਤਾਂ ਕਿਸੇ ਘਰ ਦੀਆਂ ਧੀਆਂ ਨੇ। ਜੇ ਉਹਨਾਂ ਨਾਲ ਇਦਾਂ ਹੋ ਜਵੇ ਫੇਰ? ਇਹ ਤਾਂ ਸਮਝਣ ਦੀ ਗੱਲ ਹੈ ਨਾ। ਜੇ ਧੀਆਂ ਦਾ ਦੁੱਖ ਸਮਝਾਂਗੇ ਤਾਂ ਫਿਰ ਰੱਬ ਵੀ ਸਾਡਾ ਦੁੱਖ ਸਮਝੂ। ਬਸ ਇਹੀ ਅਸੀਂ ਇੱਕ ਕੌੜੀ ਸੱਚਾਈ ਪਰ ਹੈ ਦਰਦ ਭਰੀ ਤੁਹਾਡੇ ਰੂਬਰੂ ਰੱਖੀ ਆ। ਤੁਸੀਂ ਇਸ ਬਾਰੇ ਕੀ ਵਿਚਾਰ ਰੱਖਦੇ ਹੋ? ਕਮੈਂਟਸ ਰਾਹੀਂ ਸਾਨੂੰ ਦੱਸਿਓ ਜ਼ਰੂਰ।